ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਇਧਰ ਆਪਾਂ ਦਾਲ ਰੱਖ ਲਈ ਸੀ ਉੜਦਾਂ ਦੀ ਤੇ ਚਣਿਆਂ ਦੀ, ਛੋਲਿਆਂ ਦੀ, ਪੀਲਿਆਂ ਦੀ, ਠੀਕ ਹੈ ਜੀ। ਤੇ ਦਾਲ ਬਣ ਕੇ ਹੋ ਗਈ ਆਪਣੀ ਤਿਆਰ। ਹੁਣ ਆਪਾਂ ਇਹਨੂੰ ਤੜਕਾ ਲਾ ਰਹੇ ਸੀ, ਤੜਕਾ ਲਾ ਦਈਏ ਜੀ, ਫਿਰ ਗੁੰਨਾਂਗੇ ਉਸ ਤੋਂ ਬਾਅਦ ਆਟਾ। ਲਓ ਜੀ, ਦਾਲ ਨੂੰ ਤੜਕਾ ਲਾ ਕੇ ਆਟਾ ਗੁੰਨ ਕੇ ਹੁਣ ਆਪਾਂ ਲੱਗੇ ਸੀ ਰੋਟੀ ਬਣਾਉਣ। ਰੋਟੀ ਬਣਾ ਕੇ ਫਿਰ ਪਾਵਾਂਗੇ ਜੀ ਆਪਾਂ ਮਸ਼ੀਨ 'ਚ ਕੱਪੜੇ, ਤੇ ਆਪਾਂ ਨਹਾਉਣਾ ਹਜੇ। ਤੇ ਅੱਜ ਥੋੜਾ ਜਿਹਾ ਲੇਟ ਹੋ ਗਏ ਜੀ ਉੱਠਣ ਲੱਗੇ, ਠੰਡ ਕਾਰਨ ਨਾ ਬਸ ਥੋੜਾ ਜਿਹਾ ਲੇਟ ਹੋ ਗਏ ਜੀ। ਰੋਟੀ ਬਣਾ ਕੇ ਪਹਿਲਾਂ ਨਹਾ ਕੇ ਆਵਾਂਗੇ, ਫਿਰ ਪਾ ਕੇ ਆਵਾਂਗੇ ਜੀ ਮਸ਼ੀਨ 'ਚ ਕੱਪੜੇ। ਆਪਾਂ ਹਰਦੀਪ ਹਰਦੀਪ ਵਾਸਤੇ ਰੋਟੀਆਂ ਤਾਰ ਲਈਏ ਪਹਿਲਾਂ, ਬਣਾ ਕੇ ਰੱਖ ਲਈਏ, ਲੈ ਜਾਏਗਾ ਜੇ ਲੈ ਕੇ ਜਾਣੀ ਹੋਈ ਲੈ ਜਾਏਗਾ, ਨਹੀਂ ਖਾ ਲੇਗਾ। ਆਪਾਂ ਆਪਣੀ ਬਾਅਦ ਮੇਂ ਬਣਾ ਲਾਂਗੇ ਜੀ। ਲਓ ਜੀ, ਆਪਾਂ ਰੋਟੀ ਬਣਾ ਲਈਏ, ਫਿਰ ਮਿਲਾਂਗੇ ਜੀ। ਸਾਰਿਆਂ ਦੇ ਕੱਪੜੇ ਧੋਤੇ ਸੀ ਜੀ, ਆਪਣਾ ਸੂਟ ਰਹਿ ਗਿਆ ਸੀ, ਲਾਈਟ ਚਲੀ ਗਈ। ਹੁਣ ਆਪਾਂ ਆਪਣਾ ਸੂਟ ਧੋ ਦਿੰਦੇ ਆ ਤੇ ਲਾਈਟ ਚਲੀ ਗਈ। ਇਹ ਆਪਣੀ ਲੋਈ ਹੈ ਜੀ, ਸੌਲ ਭਿਉਂ ਕੇ ਆਪਾਂ ਇੱਕ ਸਾਈਡ ਰੱਖ ਦਿੰਦੇ ਆ, ਇਤਨੇ ਉਬਲੇਗਾ ਫਿਰ ਧੋ ਦਾਂਗੇ।
ਕੱਪੜੇ ਧੋਏ ਸੀ ਜੀ ਆਪਾਂ ਸਵੇਰੋਂ। ਅੱਜ ਧੁੱਪ ਹੈ ਹੀ ਨਹੀਂ ਇੰਨੀ, ਕੱਲ ਤਾਂ ਬਹੁਤ ਜ਼ਿਆਦਾ ਧੁੱਪ ਸੀ। ਆਪਾਂ ਮਸ਼ੀਨ ਦੇ ਥੱਲੇ ਵੀ ਲਵਾ ਲਿਆ ਜੀ। ਲਓ ਜੀ, ਇੱਧਰ ਸਾਰਾ ਵਿਹੜਾ ਧੋ ਲਿਆ ਆਪਾਂ। ਲਓ ਜੀ, ਇੱਧਰੋਂ ਹੋਰ ਪਾਣੀ ਡੋਲਦਾ ਜੀ।
ਲਓ ਜੀ, ਝਾੜੂ ਲਾ ਤਾ ਸਾਰਾ, ਗੇਟ ਕੋਲੋਂ ਸਾਫ਼ ਕਰਤਾ। ਪਹਿਲਾਂ ਆਪਾਂ ਨਾ ਗਲੀ ਗਲੀ ਸਾਰੀ ਝਾੜੂ ਲਾਇਆ, ਗਲੀ ਗੁਲੀ ਸਾਫ਼ ਕਰੀ ਸੀ ਜੀ। ਤੇ ਫਿਰ ਮੈਂ ਕਿਹਾ ਚਲੋ ਵਿਹੜਾ ਵੀ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ। ਮੂਹਰਲੇ ਪਾਸੇ ਤਾਂ ਨਾ ਵੀ ਜਿਹੜਾ ਆਪਣਾ ਵਿਹੜਾ, ਉੱਥੇ ਤਾਂ ਆਪਾਂ ਪੋਚਾ ਮਾਰਤਾ ਸੀ, ਤੇ ਇੱਧਰਲੇ ਉੱਚੇ ਪਾਸੇ 'ਚ ਗੇਟ ਕੰਨੀ ਆਪਾਂ ਝਾੜੂ ਨਾਲ ਚੰਗੀ ਤਰ੍ਹਾਂ ਸਾਫ਼ ਕਰਤਾ। ਤੇ ਹੁਣ ਸਾਫ਼ ਇੱਧਰੋਂ ਕਰਕੇ ਤੇ ਲਓ ਜੀ, ਆਪਾਂ ਹੁਣ ਵਾਸ਼ ਬੇਸਿਨ ਧੋਣ ਲੱਗ ਗਏ ਸੀ। ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਇਹਨੂੰ ਵੀ। ਤੇ ਡੇਲੀ ਆਪਾਂ ਇਹਨਾਂ ਨੂੰ ਰੋਜ਼ ਧੋਂਦੇ ਹਾਂ ਜੀ। ਤੇ ਆਪਣੇ ਨਾ ਫੈਕਟਰੀ ਇਸ ਕਰਕੇ ਨਾ ਤੇ ਕਾਈ ਜਿਹੀ ਜੰਮ ਜਾਂਦੀ ਹੈ ਜੀ। ਤੇ ਊਂ ਵੀ ਆਪਾਂ ਹੈ ਨਾ ਡੇਲੀ ਸਾਫ਼ ਸਫਾਈਆ ਕਰਨਾ ਬਹੁਤ ਜ਼ਰੂਰੀ ਹੈ। ਤੇ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਦਾਂਗੇ ਜੀ, ਸਾਫ਼ ਕਰ ਦਾਂਗੇ। ਤੇ ਫਿਰ ਆਪਣੇ ਇਕੱਲੇ ਰਹਿ ਗਏ ਸੀ ਕੱਪੜੇ, ਉਹਨਾਂ ਦੇ ਪਾਸੇ ਜਿਹੇ ਬਦਲ ਦਾਂਗੇ ਜੀ ਕੱਪੜਿਆਂ ਦੇ। ਤੇ ਇਹ ਜਿਹੜੇ ਤੌਲੀਏ ਆ ਨਾ, ਇਹਨਾਂ ਦਾ ਵੀ ਪਾਸੇ ਜਿਹੇ ਬਦਲ ਬਦਲ ਕੇ ਸੁਕਾ ਦਾਂਗੇ। ਤੇ ਫਿਰ ਆਪਾਂ ਜਾਣੇ ਦੀ ਸਲਾਹ ਬਣਾ ਰਹੇ ਸੀ ਜੀ ਸ਼ਹਿਰ, ਥੋੜ੍ਹਾ ਜਿਹਾ ਸਮਾਨ ਲਿਆਉਣਾ। ਤੇ ਬਸ ਇੰਨੀ ਕੁ ਵੀਡੀਓ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਆਪਣੀ ਭੈਣ ਨੂੰ ਇੱਦਾਂ ਹੀ ਸਪੋਰਟ ਕਰਦੇ ਰਹੋ ਜੀ। ਤੇ ਬਹੁਤ ਬਹੁਤ ਦਿਲੋਂ ਧੰਨਵਾਦ ਜਿਹੜੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਦੇ ਆ, ਸੋਹਣੇ ਸੋਹਣੇ ਮੈਸੇਜ ਕਰਦੇ ਆ। ਬਹੁਤ ਸਾਰਾ ਦਿਲੋਂ ਧੰਨਵਾਦ ਜੀ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ।